ਕੰਗਨਾ ਰਣੌਤ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕੰਗਨਾ ਰਣੌਤ ਦੀ ਬੁੱਧੀ ਇਸ ਕਰਕੇ ਭ੍ਰਿਸ਼ਟ ਹੋ ਗਈ ਹੈ ਕਿ ਸ਼ਾਇਦ ਉਸ ਨੂੰ ਕੁਝ ਲੋਕਾਂ ਦਾ ਸਹਾਰਾ ਹੈ, ਜੋ ਲੋਕ ਉਸ ਨੂੰ ਬੋਲਣ ਲਈ ਮਜਬੂਰ ਕਰਦੇ ਨੇ, ਜਾਂ ਉਹਦੇ ਪਿੱਛੇ ਕੋਈ ਨਾ ਕੋਈ ਪ੍ਰੈਸ਼ਰ ਹੈ, ਜੋ ਆਏ ਦਿਨ ਵਿਵਾਦਤ ਬਿਆਨ ਦਿੰਦੀ ਹੈ ਔਰ ਪੰਜਾਬ ਦੇ ਇਤਿਹਾਸ ਨੂੰ ਔਰ ਪੰਜਾਬ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਤੰਜ ਕੱਸਦੀ ਹੈ, ਭਾਵੇਂ ਉਹ ਕਿਸਾਨਾਂ ਨੂੰ ਲੈ ਕੇ ਹੈ, ਭਾਵੇਂ ਉਹ ਐਮਰਜੈਂਸੀ ਦੀ ਫਿਲਮ ਨੂੰ ਲੈ ਕੇ ਹੈ ਔਰ ਜਾਂ ਫਿਰ ਉਸ ਦੀ ਆਪਣੀ ਜ਼ਿੰਦਗੀ ਹੈ। ਇਹ ਸਾਰਾ ਜਿਹੜਾ ਹੈ ਇਸ ਐਪੀਸੋਡ ਵਿੱਚ ਅੱਜ ਆਪਾਂ ਬਿਆਨ ਕਰਾਂਗੇ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਕੰਗਨਾ ਰਣੌਤ ਹਿਮਾਚਲ ਤੋਂ ਬਤੌਰ ਐਮਪੀ, ਔਰ ਤੁਹਾਨੂੰ ਪਤਾ ਕਿ ਜਦੋਂ ਸ਼ਪਥ ਸਹੁੰ ਚੁੱਕਣੀ ਸੀਗੀ ਤਾਂ ਉਸ ਵੇਲੇ ਕੰਗਨਾ ਰਣੌਤ ਦੇ ਮੂੰਹ ਤੇ ਥੱਪੜ ਵੀ ਵੱਜਾ ਸੀ। ਔਰ ਉਸ ਵੇਲੇ ਮੈਡਮ ਕੁਲਵਿੰਦਰ ਕੌਰ ਜੀ ਨੇ, ਜਿਸ ਨੇ ਕਿ ਕਿਸਾਨ ਮਜ਼ਦੂਰ ਜਦੋਂ ਦਿੱਲੀ ਦੇ ਅਲੱਗ-ਅਲੱਗ ਬਾਰਡਰਾਂ ਦੇ ਉੱਪਰ ਧਰਨੇ ਤੇ ਬੈਠੇ ਸੀ, ਤਾਂ ਇਹਦਾ ਇੱਕ ਬੜਾ ਵਿਵਾਦਤ ਬਿਆਨ ਆਇਆ ਸੀਗਾ। ਸ਼ਾਇਦ ਇਸ ਨੂੰ ਹੋ ਸਕਦਾ ਕਿ ਉਦੋਂ ਇਹ ਝੰਡੀ ਮਿਲ ਗਈ ਹੋਵੇ ਕਿ ਤੈਨੂੰ ਇਲੈਕਸ਼ਨ ਦੇ ਵਿੱਚ ਜਿਹੜੀ ਕਿਸੇ ਪਾਰਟੀ ਵੱਲੋਂ ਟਿਕਟ ਮਿਲ ਸਕਦੀ ਹੈ। ਸੋ ਉਸ ਚੀਜ਼ ਨੂੰ ਲੈ ਕੇ ਆਪਣੀ ਅਲੱਗ ਤਰ੍ਹਾਂ ਦੀ ਛਵੀ ਬਣਾਉਣਾ ਚਾਹੁੰਦੀ ਸੀ ਬਿਆਨਬਾਜ਼ੀ ਕਰਕੇ, ਲੇਕਿਨ ਉਸ ਦਾ ਜਵਾਬ ਫਿਰ ਥੱਪੜ ਦੇ ਰੂਪ ਦੇ ਵਿੱਚ ਕੁਲਵਿੰਦਰ ਕੌਰ ਨੇ ਦਿੱਤਾ, ਇਹ ਪੂਰੀ ਦੁਨੀਆ ਜਾਣਦੀ ਹੈ। ਅੱਜ ਦੋਸਤੋ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਕਿਸਾਨਾਂ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਜਿਹੜੇ ਕਾਨੂੰਨ ਲਾਗੂ ਕਰਨੇ ਸੀਗੇ, ਜਿਸ ਨੂੰ ਲੈ ਕੇ 1.5 ਸਾਲ ਤੱਕ ਸਟਰਗਲ ਕਰਦੇ ਰਹੇ ਕਿਸਾਨ ਮਜ਼ਦੂਰ ਰਲ ਮਿਲ ਕੇ, ਉਸ ਨੂੰ ਲੈ ਕੇ ਵੀ ਬਿਆਨ ਦਿੱਤਾ, ਫਿਰ ਇੱਕਦਮ ਪਲਟ ਗਈ। ਮਤਲਬ ਤੁਸੀਂ ਦੇਖੋ ਕਿ ਹੁਣ ਮਾਫ ਕਰਨਾ, ਸਾਡੇ ਪੰਜਾਬੀ ਇਤਿਹਾਸ ਦੇ ਵਿੱਚ ਔਰਤ ਦੀ ਬੜੀ ਰਿਸਪੈਕਟ ਹੈ, ਇੱਜ਼ਤ ਹੈ, ਔਰ ਇਹਦੇ ਬਾਰੇ ਬੰਦਾ ਬੋਲੇ ਵੀ ਤਾਂ ਕੀ ਬੋਲੇ। ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਇਹਨੇ, ਔਰ ਅੱਜ ਮਤਲਬ ਕੁਝ ਬੋਲ ਰਹੀ ਹੈ, ਕੱਲ੍ਹ ਕੁਝ ਬੋਲ ਰਹੀ ਹੈ। ਲੇਕਿਨ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਕੰਗਨਾ ਰਣੌਤ ਜੀ, ਤੁਸੀਂ ਇੱਕ ਔਰਤ ਹੋ, ਔਰਤ ਦੀ ਇੱਕ ਮਰਿਆਦਾ ਹੁੰਦੀ ਹੈ ਔਰ ਕਦੇ ਵੀ ਮਤਲਬ ਇਹੋ ਜਿਹਾ ਨਾ ਬੋਲੋ ਜੋ ਦੂਸਰਿਆਂ ਨੂੰ ਕੜਵਾ ਲੱਗੇ। ਦੇਖੋ, ਤੁਹਾਡੀਆਂ ਫਿਲਮਾਂ ਨੂੰ ਪੂਰਾ ਦੇਸ਼, ਪੂਰਾ ਸੰਸਾਰ ਦੇਖਦਾ ਹੈ। ਤੁਸੀਂ ਫਿਲਮਾਂ ਦੇ ਵਿੱਚ ਕੋਈ ਮੈਸੇਜ ਦਿੰਦੇ ਹੋ, ਲੇਕਿਨ ਅਸਲੀ ਲਾਈਫ ਜਿਹੜੀ ਸਾਡੀ ਕੁਝ ਹੋਰ ਤਰ੍ਹਾਂ ਦੀ ਹੈ। ਐਮਰਜੈਂਸੀ ਨੂੰ ਲੈ ਕੇ ਦੇਖੋ ਹੁਣ ਕਿਸ ਤਰ੍ਹਾਂ ਦੇ ਵਿਵਾਦਾਂ ਵਿੱਚ ਫਸੇ ਹੋਏ ਆ, ਸਾਰਾ ਹੀ ਪੈਸਾ ਲੱਗ ਚੁੱਕਾ ਹੈ। ਇੱਕ ਪਾਸੇ ਤਾਂ ਤੁਸੀਂ ਆਪਣੇ ਪੈਸੇ ਨੂੰ ਲੈ ਕੇ ਪਿੱਟ ਸਿਆਪਾ ਪਾਇਆ ਹੈ ਔਰ ਦੂਜੇ ਪਾਸੇ ਤੁਸੀਂ ਇਸ ਤਰ੍ਹਾਂ ਦੇ ਵਿਵਾਦਤ ਜਿਹੜੇ ਸਬਜੈਕਟ ਨੇ ਉਹਨਾਂ ਦੇ ਉੱਪਰ ਧਿਆਨ ਦਿੰਦੇ ਹੋ। ਸੋ ਇਸ ਕਰਕੇ ਹੁਣ ਅਦਿੱਤਿਆ ਪੰਚੋਲੀ ਜਿਹੜਾ ਕਿ ਤੁਹਾਡਾ, ਮਾਫ ਕਰਨਾ, ਮੈਂ ਬਹੁਤ ਵੱਡੀ ਗੱਲ ਕਹਿਣ ਲੱਗਾ, ਤੁਹਾਡਾ ਦੋਸਤ ਹੋ ਸਕਦਾ, ਲੇਕਿਨ ਦੇਖ ਲਓ ਉਸਨੇ ਪਿਛਲੇ ਦਿਨੀਂ ਕਿੰਨਾ ਮਤਲਬ ਵੱਡਾ ਖੁਲਾਸਾ ਕੀਤਾ ਤੁਹਾਡੀ ਜ਼ਿੰਦਗੀ ਨੂੰ ਲੈ ਕੇ ਕਿ ਕੰਗਨਾ ਰਣੌਤ ਜਿਹੜੀ ਕਿ ਮਤਲਬ ਇਹਨਾਂ ਦਿਨਾਂ ਵਿੱਚ ਐਕਟਰਸ ਔਰ ਐਮਪੀ ਦੇ ਤੌਰ ਤੇ ਆ, ਮੇਰੇ ਨਾਲ ਇਹ ਬਕਾਇਦਾ ਤੌਰ ਤੇ 3 ਸਾਲ ਤੱਕ ਪਤੀ ਪਤਨੀ ਦੇ ਰਿਸ਼ਤੇ ਵਾਂਗ ਰਹੇ। ਪੂਰੀ ਦੁਨੀਆ ਨੇ ਬਿਆਨ ਜਿਹੜਾ ਹੈ ਅਦਿੱਤਿਆ ਪੰਚੋਲੀ ਦਾ ਪੜ੍ਹਿਆ ਸੁਣਿਆ। ਲੇਕਿਨ ਵੱਡੀ ਗੱਲ ਇਹੀ ਹੈ ਕਿ ਪਲੀਜ਼ ਤੁਸੀਂ ਇੱਦਾਂ ਦਾ ਕੁਛ ਨਾ ਕਰੋ। ਦੇਖੋ, ਤੁਹਾਡੀ ਇੱਕ ਛਵੀ ਅਲੱਗ ਤਰ੍ਹਾਂ ਦੀ ਹੈ। ਤੁਹਾਨੂੰ ਪੰਜਾਬ ਦੇ ਇਤਿਹਾਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ, ਪੰਜਾਬ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਔਰ ਕਿਸ ਤਰ੍ਹਾਂ ਪੰਜਾਬ ਨੇ ਅਬਦਾਲੀ ਵਰਗਿਆਂ ਦੇ ਮੂੰਹ ਮੋੜ ਦਿੱਤੇ ਆ। ਲੇਕਿਨ ਵੱਡੀ ਗੱਲ ਇੱਥੇ ਇਹੀ ਹੈ ਕਿ ਤੁਸੀਂ ਇਹਨਾਂ ਵਿਵਾਦਾਂ ਤੋਂ ਦੂਰ ਰਹੋ। ਠੀਕ ਹੈ, ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨ ਦੇ ਹੋਰ ਬਹੁਤ ਸਾਰੇ ਜ਼ਰੀਏ ਨੇ, ਹੋਰ ਬਹੁਤ ਸਾਰੇ ਤਰੀਕੇ ਨੇ। ਤੁਸੀਂ ਪੰਜਾਬ ਨੂੰ ਲੈ ਕੇ ਕਦੇ ਵੀ ਇਹੋ ਜਿਹਾ ਵਿਵਾਦਿਤ ਬਿਆਨ ਨਾ ਕਰੋ, ਕਿਉਂਕਿ ਫਿਰ ਪੰਜਾਬ ਘੱਟ ਬੋਲਦਾ, ਤੁਹਾਡੇ ਆਪਣੇ ਹੀ ਜਿਹੜੇ ਜਿਨ੍ਹਾਂ ਦੇ ਨਾਲ ਤੁਸੀਂ ਮਤਲਬ ਜ਼ਿੰਦਗੀ ਗੁਜ਼ਾਰਦੇ ਰਹੇ ਹੋ ਜਾਂ ਜਿਸ ਤਰ੍ਹਾਂ ਦੀ ਵੀ ਤੁਹਾਡੀ ਜ਼ਿੰਦਗੀ ਹੈ, ਮੈਂ ਉਹਦੇ ਬਾਰੇ ਨਹੀਂ ਬੋਲਣਾ। ਦੇਖ ਲਓ, ਉਹੀ ਇਸ ਤਰ੍ਹਾਂ ਦੇ ਬਿਆਨ ਦਿੰਦੇ ਆ, ਫਿਰ ਆਪਣੀ ਛਵੀ ਕੀ ਹੋ ਗਈ ਹੈ। ਸੋ ਦੋਸਤੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿਉਂਕਿ ਸਾਡੀਆਂ ਧੀਆਂ ਭੈਣਾਂ ਸਾਡੀਆਂ ਵੀ ਘਰਾਂ ਦੇ ਵਿੱਚ ਹੈ। ਸੋ ਬਤੌਰ ਇੱਕ ਫਾਦਰ ਹੋਣ ਦੇ ਨਾਤੇ ਮੈਂ ਇਹੀ ਕਹਾਂਗਾ ਕੰਗਣਾ ਜੀ ਕਿ ਕਦੇ ਵੀ ਇੱਦਾਂ ਦਾ ਬਿਆਨ ਨਾ ਦਿਓ ਜੋ ਦੂਸਰਿਆਂ ਨੂੰ ਸੱਟ ਲੱਗੇ।